ਅਕਾਲੀ ਦਲ ਦੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਨੇ ਫਤਿਹਗੜ੍ਹ ਸਾਹਿਬ ਵਿਖੇ ਵੱਖ-ਵੱਖ ਥਾਵਾਂ ਉੱਤੇ ਨੁੱਕੜ ਮੀਟਿੰਗਾਂ ਕਰਕੇ ਚੋਣ ਪ੍ਰਚਾਰ ਕੀਤਾ ਹੈ। ਤਾਂ ਉੱਥੇ ਬਿਕਰਮਜੀਤ ਸਿੰਘ ਖਾਲਸਾ ਨੇ ANB ਨਿਊਜ਼ ਦੇ ਨਾਲ ਖਾਸ ਗੱਲਬਾਤ ਕਰਦਿਆਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ANB punjabi ਤੇ ਮੈਂ ਰਜਿੰਦਰ ਭੱਟ। ਗੱਲਬਾਤ ਕਰਾਂਗੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਵੱਲੋਂ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਤੇ ਗੱਲਬਾਤ ਵੀ ਕਰਦੇ ਉਹਨਾਂ ਦਾ ਕੀ ਕਹਿਣਾ, ਕਿਵੇਂ ਦਾ ਉਹਨਾਂ ਨੂੰ ਹੁੰਗਾਰਾ ਮਿਲ ਰਿਹਾ ਹੈ। ਉਹਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਖਾਲਸਾ ਜੀ, ਕਿਵੇਂ ਦਾ ਰਿਸਪਾਂਸ ਮਿਲਿਆ ਇਲਾਕੇ ਦੇ ਵਿੱਚ ਚੋਣ ਪ੍ਰਚਾਰ ਤੇ ਤੇਜ਼ ਕੀਤੀ, ਕਿਵੇਂ ਦਾ ਰਿਸਪਾਂਸ?
ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਵਜੋਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ 'ਚ ਸਰਕਲ ਪੱਧਰ ਤੱਕ ਦੀਆਂ ਮੀਟਿੰਗਾਂ ਕਰਨ ਤੋਂ ਬਾਅਦ ਮੈਂ ਦੂਜੇ ਰਾਊਂਡ ਦੇ ਵਿੱਚ ਘੁੰਮ ਰਿਹਾ। ਸੰਗਤ ਵਿੱਚ ਬਹੁਤ ਭਾਰੀ ਉਤਸ਼ਾਹ ਵਾ। ਕੰਮ ਦੀ ਰੁੱਤ ਹੋਣ ਦੇ ਬਾਵਜੂਦ ਵੀ ਲੋਕ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੇ ਰੂਪ ਦੇ ਵਿੱਚ ਮੈਨੂੰ ਸੁਣਨ ਲਈ ਆ ਰਹੇ ਨੇ। ਅਸੀਂ ਇੱਥੇ ਮੈਂ ਵਿਸ਼ੇਸ਼ ਤੌਰ ਤੇ ਕਹਿਣਾ ਚਾਹੂੰਗਾ ਕਿ ਮੈਂ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦਾ, ਜਿਨ੍ਹਾਂ ਨੇ ਨੌ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਇੰਚਾਰਜਾਂ ਦੀ ਰਾਏ ਲੈ ਕੇ, ਇੱਕ ਸੁਰ ਰਾਏ ਸਾਰਿਆਂ ਦੀ ਲੈ ਕੇ, ਉਹਨੂੰ ਪੜਤਾਲ ਕਰਨ ਤੋਂ ਬਾਅਦ ਮੈਨੂੰ ਕੈਂਡੀਡੇਟ ਐਲਾਨਿਆ ਔਰ ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਤੋਂ ਬਾਅਦ ਮੈਂ ਇਹ ਚੋਣ ਮੁਹਿੰਮ ਸ਼ੁਰੂ ਕੀਤੀ ਹੈ। ਮੈਂ ਸਮਝਦਾ ਕਿ ਇਹ ਸੀਟ ਜਿਹੜੀ ਹੈ ਪੰਥਕ ਦਿੱਖ ਵਾਲੀ ਸੀਟ ਹੈ ਔਰ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਮਾਤ ਹੋਣ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਕੰਮ ਕਰਨ ਵਾਲੀ ਪਾਰਟੀ ਆ। ਪਹਿਲਾਂ ਸਰਕਾਰਾਂ ਰਹੀਆਂ ਨੇ, ਬੜਾ ਕੁਝ ਅਕਾਲੀ ਦਲ ਨੇ ਕੀਤਾ। ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਸੰਗਤ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਸਮਰਥਨ ਦੇਵੇ।
ਖਾਲਸਾ ਜੀ, ਜੇਕਰ ਗੱਲ ਕਰੀਏ, ਕੀ ਗੱਲ ਆ ਕਿ ਅਹ, ਅਕਾਲੀ ਦਲ ਖੇਤਰੀ ਪਾਰਟੀ ਹੋਣ ਦੇ ਬਾਵਜੂਦ ਅਹ, ਪਛੜ ਕਿਉਂ ਰਹੀ ਹੈ, ਕਿਵੇਂ ਕੀ ਕਾਰਨ?
ਅਕਾਲੀ ਦਲ ਪਛੜ ਨਹੀਂ ਰਿਹਾ ਜੀ, ਬਿਲਕੁਲ ਅਕਾਲੀ ਦਲ ਆਪਣੀ ਜਗ੍ਹਾ ਤੇ ਕਾਇਮ ਆ। ਲੋਕ ਅੱਜ ਯਾਦ ਕਰ ਰਹੇ ਨੇ ਅਕਾਲੀ ਦਲ ਨੂੰ। ਇਹ ਤਾਂ ਸੋਸ਼ਲ ਮੀਡੀਆ ਦਾ ਯੁੱਗ ਹੋਣ ਕਰਕੇ ਲੋਕ ਇਸ ਗੱਲ 'ਚ ਆ ਗਏ ਕਿ ਪ੍ਰਚਾਰ ਸਾਡੇ ਖਿਲਾਫ ਬਹੁਤ ਹੋਇਆ। ਨੌਜਵਾਨ ਪੀੜ੍ਹੀ ਜਿਹੜੀ ਅੱਜ ਅਠਾਰਾਂ ਤੋਂ ਪੱਚੀ ਸਾਲ ਦੀ ਉਮਰ ਦੇ ਨੇ, ਉਹਨਾਂ ਨੂੰ ਬਿਲਕੁਲ ਨਹੀਂ ਇਸ ਗੱਲ ਬਾਰੇ ਪਤਾ ਕਿ ਅਕਾਲੀ ਦਲ ਨੇ ਉਣਹੱਤਰ ਤੋਂ ਲੈ ਕੇ ਹੁਣ ਤੱਕ ਕੀ ਕੀ ਕੀਤਾ ਪੰਜਾਬ ਲਈ। ਸੋ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਨਹੀਂ ਪਤਾ। ਉਹ ਇੱਕ ਨਵੀਂ ਉਮਰ ਦੇ ਮੁੰਡਿਆਂ ਦਾ ਇੱਕ ਫੈਸਲਾ ਸੀ ਜਿਹਦੇ 'ਚ ਪਰਿਵਾਰਾਂ ਨੂੰ ਵੀ ਮਜਬੂਰ ਹੋਣਾ ਪਿਆ। ਉਹਨਾਂ ਨੇ ਇੱਕ ਤਜਰਬਾ ਕਰਕੇ ਦੇਖਿਆ ਜਿਹਦੇ ਵਿੱਚੋਂ ਇਹ ਪਾਰਟੀ ਦੀ ਸਰਕਾਰ ਬਣੀ ਔਰ ਉਹ ਤਜਰਬਾ ਬੁਰੀ ਤਰ੍ਹਾਂ ਫੇਲ ਹੋਇਆ।
ਜੇਕਰ ਗੱਲ ਕਰੀਏ, ਬੇਅਦਬੀ ਦੇ ਦੋਸ਼ ਲੱਗੇ ਨੇ ਗੰਭੀਰ ਅਕਾਲੀ ਦਲ ਦੇ ਉੱਤੇ ਤੇ ਹੁਣ ਵੀ ਬੇਅਦਬੀ ਦਾ ਸਿਲਸਿਲਾ ਜਾਰੀ ਹੈ, ਕਿਵੇਂ ਦੇਖਦੇ ਹੋ?
ਅਕਾਲੀ ਦਲ ਨੂੰ ਤਾਂ ਸਿਰਫ ਬਦਨਾਮ ਕਰਨ ਦੀ ਕੋਸ਼ਿਸ਼ ਸੀ। ਅਗਰ ਬੇਅਦਬੀਆਂ ਦੇ ਦੌਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਰੋਲ ਸਾਬਤ ਹੁੰਦਾ ਤਾਂ ਅੱਜ ਦੀ ਡੇਟ ਦੇ ਵਿੱਚ ਪਾਰਟੀ ਪ੍ਰਧਾਨ ਸਾਹਿਬ ਨੂੰ ਕਿਸੇ ਨੇ ਨਹੀਂ ਸੀ ਬਖਸ਼ਣਾ।
ਲੇਕਿਨ ਇਹ ਸਿਰਫ ਲੋਕਾਂ ਦੇ ਧਾਰਮਿਕ ਸੈਂਟੀਮੈਂਟਸ ਨੂੰ ਯੂਜ਼ ਕਰਨ ਵਾਸਤੇ ਇਹ ਮੁੱਦਾ ਉਭਾਰਿਆ ਗਿਆ ਸੀ ਔਰ ਉਹਨਾਂ ਸੈਂਟੀਮੈਂਟਸ ਨੂੰ ਯੂਜ਼ ਕਰਕੇ ਪੰਜਾਬ ਦੇ ਵਿੱਚ ਇਸ ਪਾਰਟੀ ਨੇ ਸਰਕਾਰ ਬਣਾਈ, ਜਿਹੜੀ ਕਿ ਬੁਰੀ ਤਰ੍ਹਾਂ ਫੇਲ ਹੋ ਗਈ। ਬੇਅਦਬੀਆਂ ਦੇ ਦੌਰ ਅੱਜ ਵੀ ਚੱਲਦੇ ਨੇ। ਜੇ ਉਦੋਂ ਸੁਖਬੀਰ ਸਿੰਘ ਬਾਦਲ ਜ਼ਿੰਮੇਵਾਰ ਸੀ ਤਾਂ ਅੱਜ ਦੀ ਸਰਕਾਰ ਵੀ ਇਹਦੇ ਜ਼ਿੰਮੇਵਾਰ ਆ। ਸੋ ਮੈਂ ਸਮਝਦਾ ਕਿ ਲੋਕ ਇਹਨਾਂ ਚੀਜ਼ਾਂ ਨੂੰ ਬੜੇ ਧਿਆਨ ਨਾਲ ਦੇਖਣ ਕਿ ਹੁਣ ਦੀ ਸਰਕਾਰ ਦੇ ਸਮੇਂ ਕੀ ਚੱਲ ਰਿਹਾ, ਉਦੋਂ ਕੀ ਸੀ, ਕਿਹੜਾ ਮੁੱਦਾ ਬਣਾਇਆ ਗਿਆ, ਕਿਹੜਾ ਮੁੱਦਾ ਸੀ, ਕਿਹੜਾ ਮੁੱਦਾ ਉਭਾਰਿਆ ਗਿਆ ਔਰ ਉਹਦਾ ਕੀ ਨਤੀਜਾ ਨਿਕਲਿਆ। ਇਹ ਤਕਰੀਬਨ ਤਕਰੀਬਨ ਪਬਲਿਕ ਦੇ ਸਾਹਮਣੇ ਕਾਫੀ ਨਿਖਾਰ ਆ ਗਿਆ।
ਬਦਨਾਮ ਕਰਨ ਦੀ ਕੋਸ਼ਿਸ਼ ਗੱਲ ਕੀਤੀ ਵੀ ਕੌਣ ਬਦਨਾਮ ਕਰ ਰਿਹਾ ਅਕਾਲੀ ਦਲ ਨੂੰ?
ਅਕਾਲੀ ਦਲ ਨੂੰ ਬਦਨਾਮ ਆਹੀ ਪਾਰਟੀ ਕਰਦੀ ਸੀਗੀ। ਇਹਨਾਂ ਨੇ ਹੀ ਇਹ ਸਾਰੀਆਂ ਚੀਜ਼ਾਂ ਨੂੰ ਜਾਣਬੁੱਝ ਕੇ ਫਰੇਮ ਕੀਤਾ ਅਕਾਲੀ ਦਲ ਦੇ ਉੱਤੇ। ਲੋਕਾਂ ਦੇ ਜਿਹੜੇ ਧਾਰਮਿਕ ਸੈਂਟੀਮੈਂਟਸ ਨੇ ਹਰਟ ਹੋਏ, ਸਾਡੇ ਖਿਲਾਫ ਫੈਸਲਾ ਗਿਆ ਔਰ ਅੱਜ ਲੋਕਾਂ ਨੇ ਇਹਨਾਂ ਨੂੰ ਮੌਕਾ ਦੇ ਕੇ ਦੇਖ ਲਿਆ ਕਿ ਸਰਕਾਰ ਹਰ ਫਰੰਟ ਤੇ ਫੇਲ ਆ। ਅਗਰ ਬੇਅਦਬੀਆਂ ਦੇ ਵਿੱਚ ਕੁਝ ਹੁੰਦਾ ਇਸ ਤਰ੍ਹਾਂ ਦਾ ਤਾਂ ਹੁਣ ਤੱਕ ਐਕਸ਼ਨ ਹੋ ਚੁੱਕਿਆ ਹੋਣਾ ਸੀ। ਇਹ ਕੇਵਲ ਮੁੱਦਾ ਬਣਾ ਕੇ ਪਾਵਰ ਚ ਆਉਣ ਲਈ ਵਰਤਿਆ ਗਿਆ।
ਅਹ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਤੇਰਾਂ ਜ਼ੀਰੋ, ਅਹ ਪ੍ਰਧਾਨ ਮੰਤਰੀ ਦਾ ਚਾਰ ਸੌ ਤੋਂ ਪਾਰ।
ਇੱਕ ਤਰੀਕ ਜਿਹੜੀ ਹੈ ਉਹ ਇਹੋ ਜਿਹੀਆਂ ਬਹੁਤ ਸਾਰੀਆਂ ਅਫਵਾਹਾਂ ਦਾ ਅੰਤ ਕਰੂਗੀ। ਅੱਜ ਦੀ ਡੇਟ ਦੇ ਵਿੱਚ ਤੁਸੀਂ ਜਿਹਨੂੰ ਮਰਜ਼ੀ ਛੇੜ ਲਓ, ਉਹ ਕਹਿੰਦਾ ਤੇਰਾਂ ਮੇਰੀਆਂ ਨੇ, ਜ਼ੀਰੋ ਬਾਕੀ ਦੀਆਂ ਨੇ। ਸੋ ਜਦ ਤੱਕ ਕਿਸੇ ਚੀਜ਼ ਦਾ ਰਿਜ਼ਲਟ ਨਹੀਂ ਆਉਂਦਾ, ਉਹ ਸਭ ਕੋਲ ਹੁੰਦੀ। ਸੋ ਇਹ ਚੀਜ਼ ਤਾਂ ਜਿਹੜੀ ਇੱਕ ਤਰੀਕ ਤੋਂ ਬਾਅਦ ਆਪਾਂ ਨੂੰ ਚਾਰ ਨੂੰ ਪਤਾ ਲੱਗ ਹੀ ਜਾਣਾ ਕਿ ਜ਼ੀਰੋ ਤੇਰਾਂ ਵਾ ਕਿ ਤੇਰਾਂ ਜ਼ੀਰੋ ਆ। ਫੈਸਲਾ ਸੰਗਤ ਦਾ, ਹਲੇ ਕੁਝ ਕਹਿਣਾ ਠੀਕ ਨਹੀਂ।
ਸੀਐਮ ਸਾਹਿਬ ਤਾਂ ਇਹ ਵੀ ਕਹਿੰਦੇ ਨੇ ਕਿ ਅਕਾਲੀ ਦਲ ਤਾਂ ਕਤਾਰ ਦੇ ਵਿੱਚ ਹੀ ਨਹੀਂ ਹੈਗਾ ਸਾਡੇ ਨਾਲ।
ਜਿਹੜਾ ਉਹਨਾਂ ਨੂੰ ਇਹ ਕਹਿਣਾ ਪੈ ਗਿਆ ਨਾ ਵੀ ਅਕਾਲੀ ਦਲ ਕਤਾਰ 'ਚ ਨਹੀਂ ਹੈਗਾ, ਇਹਦਾ ਮਤਲਬ ਅਕਾਲੀ ਦਲ ਨੇ ਦਿਮਾਗ 'ਚ ਕਿਸੇ ਹੋਰ ਪਾਰਟੀ ਦਾ ਨਾਂ ਨਹੀਂ ਲਿਆ।
ਹੂੰ।
ਅਸੀਂ ਤਾਂ ਲਗਾਤਾਰ ਦਸ ਸਾਲ ਤੋਂ ਪਾਵਰ ਤੋਂ ਬਾਹਰ ਆ, ਫਿਰ ਵੀ ਅਕਾਲੀ ਦਲ ਨਹੀਂ ਭੁੱਲਦਾ ਉਹਨਾਂ ਨੂੰ।
ਹੂੰ। ਹੂੰ।
ਇਸੇ ਲਈ ਉਹ ਕਹਿੰਦੇ ਆ ਵੀ ਅਕਾਲੀ ਦਲ ਕਤਾਰ 'ਚ ਨਹੀਂ ਹੈਗਾ, ਸਾਡਾ ਨਾਮ ਉਹਨਾਂ ਦੇ ਜ਼ਿਹਨ 'ਚ ਚੱਲਦਾ ਰਹਿੰਦਾ।
ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ, ਕਿਵੇਂ ਦੇ ਪੰਜਾਬ ਦੇ?
ਪੰਜਾਬ ਦੇ ਹਾਲਾਤ, ਵਿੱਤੀ ਹਾਲਾਤ ਵੀ ਮਾੜੇ ਨੇ।